ਦੋਸਤੋ, ਤੁਸੀਂ ਇਹ ਗੱਲ ਸੁਣ ਕੇ ਬਹੁਤ ਹੀ ਹੈਰਾਨ ਰਹਿ ਜਾਓਗੇ ਕਿ ਜਿਹੜੇ ਅੰਕਲ ਬੈਠੇ ਹੋਏ ਨੇ, ਇਹਨਾਂ ਨੂੰ ਇਹਨਾਂ ਦੇ ਆਪਣੇ ਹੀ ਜਿਹੜੇ ਕਿ ਪਛਾਣਨੋਂ ਹਟ ਗਏ ਸੀ, ਯਾਨੀ ਕਿ ਇਹਨਾਂ ਦੀ ਪਹਿਚਾਣ ਨਹੀਂ ਆਉਂਦੀ ਸੀਗੀ। ਤੇ ਇਹਨਾਂ ਦੀ ਪਹਿਚਾਣ ਦੇ ਲਈ ਐਸਡੀਐਮ ਨੇ ਜਿਹੜੀ ਕਿ ਸਾਰੀ ਟੀਮ ਭੇਜੀ ਆਪਣੀ, ਤੇ ਫਿਰ ਇਹਨਾਂ ਦੀ ਦੁਬਾਰਾ ਤੋਂ ਇਨਕੁਆਇਰੀ ਕੀਤੀ ਕਿ ਇਹ ਸ਼ਖਸ ਬਲਵਿੰਦਰ ਸਿੰਘ ਨੇ ਜਾਂ ਕੋਈ ਹੋਰ ਨੇ। ਤੇ ਅੰਕਲ ਜੀ, ਇਹ ਅਜਿਹਾ ਕੀ ਹੋਇਆ ਸੀਗਾ ਵੀ ਜਿਹੜੀ ਤੁਹਾਡੀ ਪਹਿਚਾਣ ਨਹੀਂ ਆ ਰਹੀ ਸੀ ਕਿਸੇ ਨੂੰ? ਤੇ ਤੁਹਾਡੀ ਉਮਰ ਕਿੰਨੀ ਹੈ ਜੀ?
ਮੇਰੀ 70 ਤੋਂ ਪਲੱਸ ਆ ਉਮਰ।
ਠੀਕ ਹੈ ਜੀ।
ਤੇ ਮੈਂ ਡਰਾਈਵਿੰਗ ਲਾਇਸੈਂਸ ਰੀਨਿਊ ਕਰਾਉਣ ਗਿਆ ਸੀਗਾ।
ਠੀਕ ਹੈ ਜੀ।
ਤੇ ਉਹਨਾਂ ਨੇ ਆਖਦੇ ਵੀ ਤੂੰ ਆ ਕਿਹਦਾ ਚੱਕੀ ਫਿਰਦਾ? ਮੈਂ ਕਿਹਾ ਵੀ ਮੇਰਾ ਹੈਗਾ। ਤੇ ਆਧਾਰ ਕਾਰਡ ਦੇ ਨਾਲ ਨੰਬਰ ਮਿਲਾ ਲਓ।
ਹਾਂਜੀ ਹਾਂਜੀ।
ਪਰ ਉਹ ਨਹੀਂ ਮੰਨੇ, ਸਾਡਾ ਰੌਲਾ ਪੈ ਗਿਆ।
ਠੀਕ ਹੈ ਜੀ।
ਫਿਰ ਬਾਅਦ ਚੋਂ ਮੈਨੂੰ ਐਸਡੀਐਮ ਕੋਲੇ ਲੈ ਗਿਆ।
ਠੀਕ ਹੈ ਜੀ।
ਐਸਡੀਐਮ ਨੇ ਫਿਰ ਤਹਿਸੀਲਦਾਰ ਨੂੰ ਸੱਦਿਆ।
ਹਾਂਜੀ।
ਤਹਿਸੀਲਦਾਰ ਤੋਂ ਪਟਵਾਰੀ ਦੀ ਡਿਊਟੀ ਲਾਈ।
ਠੀਕ ਹੈ।
ਤੇ ਫਿਰ ਪਿੰਡ 'ਚ ਵੈਰੀਫਿਕੇਸ਼ਨ ਕੀਤੀ।
ਤੇ ਅੰਕਲ ਜੀ, ਤੁਹਾਡੀ ਫੋਟੋ ਦੇਖ ਕੇ, ਜਿਹੜੀ ਪਹਿਲਾਂ ਵਾਲੀ ਸੀ ਪੁਰਾਣੀ ਫੋਟੋ ਦੇਖ ਕੇ, ਤਾਂ ਸਾਡਾ ਵੀ ਇਹੀ ਮਨ ਕਰ ਰਿਹਾ ਵੀ ਸੱਚੀਓ ਜਿਹੜੀ ਕਿ ਇਨਕੁਆਇਰੀ ਕਰਾਉਣੀ ਚਾਹੀਦੀ ਹੈਗੀ ਆ। ਤੇ ਜਿਹੜੇ ਲੋਕ ਨੇ ਉਹ ਤਾਂ ਜੀ ਜਿਹੜੇ ਕਿ ਜਵਾਨ ਹੁੰਦੇ ਆ ਤੇ ਫਿਰ ਬੁੱਢੇ ਹੋ ਜਾਂਦੇ ਆ, ਪਰ ਤੁਸੀਂ ਬੁੱਢੇ ਤੋਂ ਜਿਹੜੇ ਕਿ ਜਵਾਨ ਹੋਏ ਹੋ, ਇਹਦੇ ਪਿੱਛੇ ਕੀ ਰਾਜ ਹੈ ਜੀ?
ਇਹਦੇ ਪਿੱਛੇ ਇਉਂ ਆ ਜੀ, ਮੇਰਾ ਜਿਹੜਾ weight ਸੀਗਾ ਨਾ, 102 ਕਿਲੋ ਸੀਗਾ।
ਹਾਂਜੀ। ਠੀਕ ਹੈ ਜੀ।
ਤੇ ਜਦੋਂ ਮੈਂ ਨਿਊਟ੍ਰੀਸ਼ਨ ਯੂਜ਼ ਕੀਤਾ, ਤੇ ਉਹਦੇ ਨਾਲ ਮੇਰੀ ਬਾਡੀ ਫਿਟਨੈਸ 'ਚ ਆ ਗਈ।
ਠੀਕ ਹੈ ਜੀ।
ਤੇ ਮੇਰਾ weight 28 kilo ਘਟ ਗਿਆ।
ਠੀਕ ਹੈ ਜੀ।
ਤੇ ਮੈਂ ਆਪਣੇ ਆਪ ਜੰਗ ਦੇ ਸਾਲ ਆ ਗਿਆ।
ਅੱਛਾ ਜੀ। ਦੋਸਤੋ, ਅੰਕਲ ਜੀ ਦੀ ਤਰ੍ਹਾਂ ਇਹਨਾਂ ਨੂੰ ਵੀ ਇਹਨਾਂ ਦੇ ਘਰ ਦੇ ਜਿਹੜੇ ਕਿ ਪਛਾਣਨੋਂ ਹਟ ਗਏ ਸੀ, ਕਿਉਂਕਿ ਇਹਨਾਂ ਨੇ ਆਪਣੀ ਲੁੱਕ ਹੀ ਇੰਨੀ ਜ਼ਿਆਦਾ ਸੋਹਣੀ ਬਣਾ ਲਈ ਹੈ ਨਾ। ਤੇ ਇਸ ਭੈਣ ਨੇ ਜਿਵੇਂ 26 ਕਿਲੋ ਘਟਾਇਆ ਜੀ, ਤੇ ਇਹਨਾਂ ਨੇ ਆਪਣਾ 23 ਕਿਲੋ ਭਾਰ ਘਟਾਇਆ, ਇਹਨਾਂ ਨੇ ਆਪਣਾ 13 ਕਿਲੋ, ਤੇ ਉਸ ਭੈਣ ਨੇ 5 ਕਿਲੋ ਜਿਹੜਾ ਕਿ ਘਟਾਇਆ। ਹਜੇ ਵੀ ਉਹ ਮਤਲਬ ਕਿ ਨਿਊਟ੍ਰੀਸ਼ਨ ਯੂਜ਼ ਕਰ ਰਹੇ ਨੇ। ਤੇ ਇਹਨਾਂ ਨੂੰ ਬਾਕੀ ਆਪਾਂ ਇਹਨਾਂ ਦੇ ਮੂੰਹੋਂ ਹੀ ਸੁਣ ਲੈਂਦੇ ਆ ਵੀ ਕੀ ਸੱਚ ਹੈ ਤੇ ਕੀ ਝੂਠ ਹੈਗਾ। ਤੇ ਤੁਸੀਂ ਦੱਸੋ ਭੈਣੇ, ਦੂਜਾ ਕਿੰਨਾ ਮਤਲਬ ਕਿ ਭਾਰ ਘਟਾਇਆ ਜੀ?
26 ਕਿਲੋ।
ਠੀਕ ਹੈ ਜੀ। ਤੇ ਹੁਣ ਕਿਵੇਂ ਮਹਿਸੂਸ ਕਰ ਰਹੇ ਹੋ?
ਹੁਣ ਬਹੁਤ ਵਧੀਆ, ਹਲਕਾ ਮਹਿਸੂਸ ਹੁੰਦਾ ਹੈ।
ਠੀਕ ਹੈ ਜੀ। ਤੇ ਤੁਸੀਂ ਦੱਸੋ ਜੀ।
ਮੈਮ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਵੀਰਪਾਲ ਹੈ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਤਾਂ ਮੈਂ ਆਪਣਾ ਜਿਹੜਾ ਪਹਿਲਾਂ ਮੈਨੂੰ ਮੋਟਾਪੇ ਦੇ ਕਾਰਨ ਜਿਹੜੀਆਂ ਦਿੱਕਤਾਂ ਆ ਰਹੀਆਂ ਸੀ, ਮੈਂ ਹਾਰਟ ਦੀ ਪੇਸ਼ੈਂਟ ਹੋ ਗਈ ਸੀਗੀ, PCOD ਦੀ ਮੈਨੂੰ ਪ੍ਰੋਬਲਮ ਸੀਗੀ, ਪੈਰਾਂ ਦੇ ਉੱਤੇ ਬਹੁਤ ਜ਼ਿਆਦਾ ਸਵੈਲਿੰਗ ਸੀ।
ਠੀਕ ਹੈ ਜੀ।
ਡਾਕਟਰਾਂ ਨੇ ਮੈਨੂੰ ਬੈੱਡ ਰੈਸਟ ਬੋਲਤਾ ਸੀ ਸਿਰਫ 27 ਸਾਲ ਦੀ ਏਜ ਦੇ ਵਿੱਚ।
ਹਾਂਜੀ।
ਅੱਜ ਮੇਰੀ 40 ਸਾਲ ਦੀ ਏਜ ਆ, ਪਰ ਮੈਨੂੰ ਇਹ ਨਹੀਂ ਸੀਗਾ 27 ਸਾਲ ਦੀ ਏਜ ਦੇ ਵਿੱਚ ਵੀ ਮੈਂ 40 ਸਾਲ ਦੀ ਏਜ ਦੀ ਹੋ ਜਾਊਂਗੀ, ਕਿਉਂਕਿ ਡਾਕਟਰ ਨੇ 2-3 ਸਾਲ ਦਾ ਟਾਈਮ ਮੈਨੂੰ ਦਿੱਤਾ ਸੀਗਾ, ਕਿਉਂਕਿ ਹਾਰਟ ਦੀ ਪੇਸ਼ੈਂਟ ਸੀ।
ਹਾਂਜੀ।
ਉਹ ਕਹਿ ਰਹੇ ਸੀ weight ਘਟਾਓ। ਤਾਂ ਜਦੋਂ ਮੈਨੂੰ ਪਤਾ ਲੱਗਿਆ ਵੀ weight ਘਟਾਉਣਾ ਮੇਰਾ ਸੱਚੀ ਬਣਦਾ, ਤਾਂ ਮੈਂ ਇਸ ਸਿਸਟਮ ਦੇ ਨਾਲ ਜੁੜੀ ਔਰ ਮੈਂ ਦੇਖਿਆ ਵੀ ਵਾਕਈ weight ਇਹਦੇ ਵਿੱਚ ਘਟਦਾ, ਤਾਂ ਮੈਂ ਵੀ ਇਸ ਨੂੰ ਟਰਾਈ ਕੀਤਾ ਔਰ ਆਪਣਾ 23 ਕਿਲੋ weight ਘਟਾਇਆ।
ਹਾਂਜੀ।
ਤਾਂ ਅੱਜ ਮੈਨੂੰ ਕੋਈ ਵੀ ਪ੍ਰੋਬਲਮ ਨਹੀਂ ਹੈਗੀ। ਅੱਜ ਮੈਂ 40 ਸਾਲ ਦੀ ਲਾਈਫ ਨੂੰ ਇੰਜੋਏ ਕਰਦੀ ਹਾਂ ਆਪਦੀ।
ਬਹੁਤ ਵਧੀਆ ਗੱਲ ਹੈ ਜੀ।
ਤਾਂ ਬਹੁਤ ਬਹੁਤ ਵਧੀਆ ਲੱਗਿਆ ਜੀ ਮੈਨੂੰ ਆਪਣੇ ਆਪ ਨੂੰ ਸੁੰਦਰ ਬਣਾਉਣ ਦੇ ਵਿੱਚ, ਮੈਨੂੰ ਬਹੁਤ ਵਧੀਆ ਲੱਗਦਾ।
ਠੀਕ ਹੈ ਜੀ। ਤੇ ਤੁਸੀਂ ਦੱਸੋ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਸੁਖਵਿੰਦਰ ਕੌਰ ਤੇ ਮੇਰਾ ਮਤਲਬ weight 86 kilo ਸੀਗਾ ਤੇ 40 ਦਿਨਾਂ ਦੇ ਵਿੱਚ ਮੇਰਾ weight 13 kilo lose ਹੋਇਆ।
ਹਾਂਜੀ।
ਮੈਂ ਆਪਣੇ ਆਪ ਨੂੰ ਬਹੁਤ ਵਧੀਆ ਫਿੱਟ ਮਹਿਸੂਸ ਕਰ ਰਹੀ ਹਾਂ, ਕਿਉਂਕਿ ਮੇਰਾ ਪਹਿਲਾਂ BP ਬਹੁਤ ਵੱਧਦਾ ਸੀ, ਸਿਰ ਬਹੁਤ ਦਰਦ ਰਹਿੰਦਾ ਸੀ, ਲੱਤਾਂ ਪੈਰਾਂ ਦੇ ਵਿੱਚ ਜਾਨ ਹੈ ਨਹੀਂ ਸੀਗੀ।
ਠੀਕ ਹੈ ਜੀ।
ਹੁਣ ਮੈਂ ਇਹ ਸਾਰੀਆਂ ਰਿਕਵਰ ਕਰ ਚੁੱਕੀ ਹਾਂ ਔਰ weight ਮਤਲਬ ਹਜੇ ਹੋਰ ਮੈਂ ਘਟਾ ਕੇ ਮਤਲਬ ਆਪਦਾ ਆਈਡੀਅਲ weight ਤੇ ਆਉਣਾ ਚਾਹੁੰਦੀ ਹਾਂ।
ਹਾਂਜੀ।
ਮੈਂ ਆਈਡੀਅਲ weight ਤੇ ਆਉਂਗੀ।
ਠੀਕ ਹੈ ਜੀ। ਵੀ ਤੁਹਾਨੂੰ ਸਾਰਾ ਓਵਰਆਲ ਰਿਜ਼ਲਟ ਬਹੁਤ ਵਧੀਆ ਮਿਲਿਆ ਹੈ।
ਬਹੁਤ ਵਧੀਆ ਰਿਜ਼ਲਟ ਮਿਲਿਆ ਜੀ ਇਸ ਪ੍ਰੋਡਕਟ ਦਾ। ਮਤਲਬ ਜਿਵੇਂ ਵੀ ਅਸੀਂ ਲੈਂਦੇ ਹਾਂ, ਸਾਨੂੰ ਪਹਿਲੇ ਦਿਨ ਹੀ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਮਤਲਬ ਰਿਜ਼ਲਟ ਸਾਨੂੰ ਆ ਰਿਹਾ ਹੈ।
ਠੀਕ ਹੈ ਜੀ। ਹਾਂਜੀ।
ਹਾਂਜੀ।
ਮੇਰਾ weight ਪਹਿਲੇ 70 ਸੀਗਾ, ਹੁਣ 65 ਹੋ ਚੁੱਕਿਆ।
ਠੀਕ ਹੈ।
ਤਾਂ ਮੇਰਾ weight, ਹਾਂਜੀ, 5 ਕਿੱਲੋ ਮੈਂ ਆਪਣਾ weight ਘਟਾ ਲਿਆ।
ਠੀਕ ਹੈ ਜੀ, ਤੁਸੀਂ 5 kilo ਘਟਾਇਆ ਜੀ। ਤੇ ਹਾਂਜੀ ਭੈਣੇ, ਤੁਸੀਂ ਹੁਣ ਮੈਨੂੰ ਇਹ ਡਿਟੇਲ ਦੇ ਵਿੱਚ ਦੱਸੋ ਵੀ ਇਹ ਭਾਰ ਜਿਹੜਾ ਕਿ ਘੱਟ ਕਿਵੇਂ ਹੁੰਦਾ ਹੈ, ਵੀ ਇਹਦੇ 'ਚ ਆਪਾਂ ਨੂੰ ਕੋਈ ਭੁੱਖਾ ਰਹਿਣਾ ਪੈਂਦਾ ਹੈਗਾ ਕਿ ਵੀ ਖਾਣਾ ਪੀਣਾ ਵਾਧੂ ਪੈਂਦਾ, ਕਿ ਕਿਵੇਂ ਕੀ ਸਿਸਟਮ ਹੁੰਦਾ ਜੀ?
ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ। ਮੇਰੇ ਵੀ ਮਨ 'ਚ ਇਹ ਡਾਊਟ ਸੀਗਾ ਵੀ ਭੁੱਖਾ ਰਹਿਣਾ ਪਊਗਾ, ਪਰ ਇਹ ਨਹੀਂ ਸੀਗਾ, ਮੈਂ ਕਦੇ ਵੀ ਇਹ ਚੀਜ਼ ਸੋਚੀ ਨਹੀਂ ਸੀ ਭੁੱਖਾ ਰਹਿ ਕੇ ਮੈਂ weight ਘਟਾਵਾਂ, ਹਨਾ, ਵੀ ਮੈਂ ਖਾ ਪੀ ਕੇ weight ਘਟਾਵਾਂ।
ਹਾਂਜੀ। ਹਾਂਜੀ।
ਜਦੋਂ ਮੈਂ ਆਪਣਾ weight ਘਟਾਇਆ ਤਾਂ ਮੈਨੂੰ ਬਲੀਵ ਹੋ ਗਿਆ ਵੀ ਜੇ ਮੇਰਾ weight ਘਟ ਸਕਦਾ ਖਾ ਪੀ ਕੇ ਤਾਂ ਮੈਂ ਕਿਸੇ ਦਾ ਵੀ ਘਟਾ ਸਕਦੀ ਹਾਂ। ਤਾਂ ਉੱਦਾਂ ਹੀ ਮੈਂ ਸਿਸਟਮ ਨੂੰ ਆਪਣੇ ਲੋਕਾਂ ਦੀ ਹੈਲਪ ਕਰਨਾ ਸ਼ੁਰੂ ਕੀਤੀ, ਤਾਂ ਹੈਲਪ ਕਰਕੇ ਲੋਕਾਂ ਨੂੰ ਦੱਸਣਾ ਸ਼ੁਰੂ ਕੀਤਾ ਵੀ ਤੁਸੀਂ ਆਪਣੇ weight ਨੂੰ ਕਿਵੇਂ ਘਟਾ ਸਕਦੇ ਹੋ।
ਠੀਕ ਹੈ।
ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਉਹਨਾਂ ਦਾ ਡਾਈਟ ਪਲਾਨ ਆ ਉਹ ਫੋਲੋ ਕਰਵਾਇਆ ਔਰ ਪ੍ਰੋਪਰ ਘਰੇ ਬੈਠ ਕੇ ਉਹਨਾਂ ਦੀ ਕਿਚਨ ਦੇ ਵਿੱਚ ਸੁਧਾਰ ਕਰਕੇ ਅਸੀਂ weight ਨੂੰ ਲੂਜ਼ ਕਰਦੇ ਹਾਂ, ਪ੍ਰੋਪਰ ਨਿਊਟ੍ਰੀਸ਼ਨ ਐਡ ਕਰਦੇ ਹਾਂ ਜਿਹੜੀ ਆਪਣੀ ਬਾਡੀ ਦੀ ਨੀਡ ਆ, ਕਿਉਂਕਿ ਜਿਹੜਾ ਅੱਜ ਆਪਾਂ ਖਾਣਾ ਖਾ ਰਹੇ ਹਾਂ ਉਹਦੇ ਵਿੱਚ ਆਪਾਂ ਨੂੰ ਜਿਹੜੀ ਬਾਡੀ ਦੀ ਨੀਡ ਆ ਉਹ ਪੂਰੀ ਨਹੀਂ ਹੋ ਰਹੀ, ਕਿਉਂਕਿ ਤੱਤ ਆ ਜਿਹੜੇ ਉਹ ਖਤਮ ਹੁੰਦੇ ਜਾ ਰਹੇ ਆ।
ਠੀਕ ਹੈ। ਹਾਂਜੀ।
ਤਾਂ ਇਸ ਕਰਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਆਪਾਂ ਖਾਂਦੇ ਆ ਉਸ ਖਾਣੇ ਨੂੰ ਚੇਂਜ ਕੀਤਾ, ਨਾ ਕਿ ਬੰਦ ਕੀਤਾ, ਉਹਨੂੰ ਚੇਂਜ ਕੀਤਾ, ਉਹਦੇ ਵਿੱਚ ਬਦਲਾਵ ਲੈ ਕੇ ਆਂਦਾ।
ਹਾਂਜੀ।
ਪ੍ਰੋਪਰ ਪਾਣੀ ਦੀ ਨੌਲੇਜ, ਪ੍ਰੋਪਰ ਖਾਣ ਪੀਣ ਦੀ ਨੌਲੇਜ, ਪ੍ਰੋਪਰ ਆਪਣੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਡਾਈਟ ਜੋ ਤੁਹਾਡੀ ਬਾਡੀ ਵਿੱਚ ਜਾ ਰਹੀ ਆ ਉਹ ਸਾਰਾ ਕੁਝ ਚੈੱਕ ਕਰਕੇ ਫਿਰ ਅਸੀਂ weight ਨੂੰ ਮੇਨਟੇਨ ਕੀਤਾ। ਹੌਲਾ ਹੌਲਾ ਆਹਿਸਤੇ ਆਹਿਸਤੇ weight ਨੂੰ ਘਟਾਉਣਾ ਸ਼ੁਰੂ ਕੀਤਾ। ਇਹ ਨਹੀਂ ਇੱਕੋ ਦਮ ਹੀ weight ਘਟਦਾ, ਹੌਲੀ ਹੌਲੀ weight ਘਟਦਾ ਔਰ ਆਹਿਸਤੇ ਆਹਿਸਤੇ weight ਘਟੂਗਾ ਤਾਂ ਪਰਮਾਨੈਂਟ ਵਾਲਾ weight ਘਟੂਗਾ, ਕਿਉਂਕਿ ਸਾਡਾ ਕੰਮ ਹੈ ਫੈਟ ਘਟਾਉਣਾ, ਨਾ ਕਿ weight ਘਟਾਉਣਾ।
ਹਾਂਜੀ।
Weight temporary ਹੈ।
ਤੇ ਦੋਸਤੋ, ਜੇ ਤੁਸੀਂ ਵੀ ਮਤਲਬ ਕਿ ਆਪਦਾ ਭਾਰ ਘਟਾਉਣਾ ਚਾਹੁੰਦੇ ਹੋ ਤੇ ਮੇਰੇ ਕਹਿਣ ਤੇ ਇੱਕ ਵਾਰੀ ਇਸ ਭੈਣ ਨਾਲ ਕੰਟੈਕਟ ਜ਼ਰੂਰ ਕਰ ਲਿਓ, ਤੁਹਾਨੂੰ ਸਾਰੀ ਜਾਣਕਾਰੀ ਦੇ ਦੇਣਗੇ ਕਿੱਦਾਂ ਯਾਨੀ ਕਿ weight loss ਹੁੰਦਾ ਹੈ, ਕੀ ਤੁਹਾਨੂੰ ਖਾਣਾ ਚਾਹੀਦਾ ਹੈ ਨਾ। ਸਾਰੀ ਤੁਸੀਂ ਇਹਨਾਂ ਤੋਂ ਵੀ ਜਿਹੜੇ ਘਰ ਦੇ ਖਾਣੇ ਹੀ ਖਾ ਕੇ ਤੁਸੀਂ ਆਪਣਾ ਜਿਹੜਾ ਭਾਰ ਘਟਾ ਸਕਦੇ ਹੋ।
ਮੇਰੇ ਬੱਚੇ ਦਾ ਰਿਜ਼ਲਟ ਆਇਆ ਇਹਦੇ ਵਿੱਚ, ਹਨਾ, ਇਸੇ ਨਿਊਟ੍ਰੀਸ਼ਨ ਲੈ ਕੇ, ਤਾਂ ਹੀ ਮੈਨੂੰ ਬਲੀਵ ਬਣਿਆ ਵੀ ਵਾਕਈ ਬੱਚੇ ਵੀ ਸਹੀ ਹੋ ਸਕਦੇ ਆ।
ਹਾਂਜੀ।
ਮੇਰੇ ਬੱਚੇ ਨੂੰ ਦਮੇ ਦੀ ਸ਼ਿਕਾਇਤ ਸੀਗੀ 13 ਸਾਲ ਦੀ ਏਜ ਦੇ ਵਿੱਚ, ਤਾਂ ਡਾਕਟਰ ਕਹਿੰਦੇ ਸੀਗੇ ਵੀ ਤੁਹਾਡੀ ਪੀੜ੍ਹੀ ਦੇ ਵਿੱਚ ਇਹ ਠੀਕ ਨਹੀਂ ਹੋ ਸਕਦਾ, ਪਰ ਜਿੱਦਾਂ ਹੀ ਉਹਦੀ ਬਾਡੀ ਵਿੱਚ ਨਿਊਟ੍ਰੀਸ਼ਨ ਜਾਣਾ ਸ਼ੁਰੂ ਹੋਇਆ ਤਾਂ ਉਹਦਾ ਹੁਣ ਜਿਹੜੀ ਦਮੇ ਦੀ ਸ਼ਿਕਾਇਤ ਉਹ ਵੀ ਖਤਮ ਹੋ ਗਈ ਔਰ ਉਹਦਾ weight ਵੀ ਜਿਹੜਾ ਉਹ ਵੱਧ ਚੁੱਕਿਆ। 40 ਕਿਲੋ weight ਸੀਗਾ, ਅੱਜ ਉਹਦਾ 75 ਕਿਲੋ weight ਆ ਔਰ ਹਾਈਟ ਵੀ ਉਹਦੀ ਛੋਟੀ ਸੀਗੀ, ਅੱਜ 5 ਫੁੱਟ 9 ਇੰਚ ਉਹਦੀ ਹਾਈਟ ਆ ਮੇਰੇ ਛੋਟੇ ਬੇਟੇ ਦੀ।
ਤੇ ਭੈਣੇ, ਸਾਨੂੰ ਕਈ ਲੋਕਾਂ ਦੇ ਇਹ ਕਮੈਂਟ ਆਉਂਦੇ ਹੈਗੇ ਆ ਵੀ ਜਿਹੜਾ ਵੀ ਤੁਸੀਂ ਨਿਊਟ੍ਰੀਸ਼ਨ ਬਾਰੇ ਜਾਂ ਪ੍ਰੋਡਕਟ ਬਾਰੇ ਦੱਸਦੇ ਹੋ ਵੀ ਕਿਤੇ ਕਿਸੇ ਦੀ ਹੈਲਥ ਦੇ ਉੱਤੇ ਕੋਈ ਹਨਾ ਸਾਈਡ ਇਫੈਕਟ ਵਗੈਰਾ ਤਾਂ ਨਹੀਂ ਪੈਂਦਾ ਗਾ, ਵੀ ਕੋਈ ਨੁਕਸਾਨ ਹੋ ਜੇ ਅਗਲੇ ਦਾ?
ਹਾਂਜੀ, ਨਹੀਂ, ਇਹ ਤਾਂ ਨਾ ਅਸੀਂ ਜਿਹੜੀ ਹੈਗੀ ਹੈ ਜੀ ਇਹ 100%, 101 101% ਇਸ ਚੀਜ਼ ਦੀ ਗਾਰੰਟੀ ਦਿੰਦੇ ਆ ਪਹਿਲਾਂ ਤਾਂ, ਠੀਕ ਹੈ, ਕਿਉਂਕਿ ਪਹਿਲਾਂ ਅਸੀਂ ਖੁਦ ਆਪਣੇ ਤੇ ਇਸ ਚੀਜ਼ ਦੇ ਰਿਜ਼ਲਟ ਲਏ ਆ ਔਰ ਬਹੁਤ ਸਾਰੇ ਰਿਜ਼ਲਟ ਤੁਹਾਨੂੰ ਦਿਖਾਏ ਵੀ ਆ, ਉਹ ਤੁਹਾਨੂੰ ਤੁਹਾਡੀ ਅੱਖੀ ਤੁਸੀਂ ਸੁਣੇ ਆ, ਠੀਕ ਹੈ। ਉਸ ਤੋਂ ਬਾਅਦ ਗਵਰਨਮੈਂਟ ਆਫ ਇੰਡੀਆ ਦੇ ਇਹਦੇ ਤੇ ਬਕਾਇਦਾ ਜਿਹੜਾ ਇੰਪਰੂਵਡ ਹੈਗਾ ਗਾ ਇਹ, ਜਿਹੜਾ 101% ਜਿਹੜੀ ਮਨੀ ਬੈਕ ਗਾਰੰਟੀ ਆ, ਅਗਰ ਜੇ ਰਿਜ਼ਲਟ ਨਹੀਂ ਆਉਂਦਾ ਤਾਂ।
ਹਾਂਜੀ।
ਠੀਕ।
ਤੇ ਦੋਸਤੋ, ਵੀਡੀਓ ਦੇ ਉੱਪਰ ਆਪਾਂ ਨੰਬਰ ਸ਼ੋ ਕੀਤਾ ਹੋਇਆ, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਸਾਰੀ ਜਾਣਕਾਰੀ ਲੈ ਸਕਦੇ ਹੋ।
ਅਸੀਂ ਗਿੱਦੜਬਾਹਾ ਤੋਂ ਬਿਲੋਂਗ ਕਰਦੇ ਹਾਂ ਜੀ। ਨੀਅਰ ਪੋਸਟ ਆਫਿਸ ਹੈ ਜੀ, ਮਸਜਿਦ ਵਾਲੀ ਗਲੀ ਹੈਗੀ, ਬੱਸ ਸਟੈਂਡ ਬਿਲਕੁਲ ਨਜ਼ਦੀਕ ਹੈ ਜੀ। ਤੁਸੀਂ ਜਦੋਂ ਮਰਜ਼ੀ ਕਾਲ ਕਰਕੇ ਸਾਨੂੰ ਇੱਥੇ ਆ ਸਕਦੇ ਹੋ, ਸਾਡੇ ਕੋਲੇ ਵਿਜ਼ਿਟ ਕਰ ਸਕਦੇ ਹੋ।